ਨਵਨੀਤ ਜੋਤੀ ਜੀ, ਜਿਵੇਂ ਕਿ ਸੰਗਰੂਰ ਦੇ ਵਿੱਚ ਪਹਿਲਾਂ ਵੀ ਪੋਸਟਾਂ ਨਿਕਲੀਆਂ ਸੀਗੀਆਂ ਆਪਣੇ ਪੀਅਨ ਦੀਆਂ ਅਤੇ ਪ੍ਰੋਸੈਸ ਸਰਵਰ ਦੀਆਂ, ਹੁਣ ਹੋਰ ਵੀ ਪੋਸਟਾਂ ਨਿਕਲੀਆਂ ਨੇ ਆਪਣੇ ਸੰਗਰੂਰ ਦੇ ਵਿੱਚ।
ਬਿਲਕੁਲ ਜੀ।
ਜੇਕਰ ਆਪਾਂ ਨੇ ਉਹ ਪੋਸਟ ਕਿਸੇ ਸਿਟੀਜ਼ਨ ਨੇ, ਆਪਣੇ ਦਰਸ਼ਕ ਨੇ ਅਪਲਾਈ ਕਰਨੀ ਹੋਵੇ ਤਾਂ ਉਸੇ ਬਾਰੇ ਜਾਣਕਾਰੀ ਦਿਓ ਕਿ ਉਹ ਕਿਸ ਤਰ੍ਹਾਂ ਅਪਲਾਈ ਕਰਨਾ ਤੇ ਕੀ ਕੀ ਪ੍ਰੂਫ ਨਾਲ ਲਗਾ ਕੇ ਅਪਲਾਈ ਕਰਨਾ।
ਜੇ ਆਪਾਂ ਜੀ ਇੱਦਾਂ ਸਭ ਤੋਂ ਪਹਿਲਾਂ ਇਹਦੀ ਇਹਨਾਂ ਦੀ ਵੈਬਸਾਈਟ ਹੈਗੀ ਹੈ ਜੋ Sangrur D dot G O V dot in course ਤੇ ਆਪਾਂ ਜਾ ਕੇ ਇਹਨੂੰ ਉਹ ਕਰ ਸਕਦੇ ਆ, ਪਰਫਾਰਮਾ ਡਾਊਨਲੋਡ ਕਰ ਸਕਦੇ ਆ।
ਪਰਫਾਰਮਾ ਡਾਊਨਲੋਡ ਕਰ ਸਕਦੇ। ਜੀ ਹਾਂਜੀ।
ਤੇ ਉਹਦੇ ਵਿੱਚ ਇੱਕ ਸਿੰਪਲ ਜਿਹਾ ਫਾਰਮੈਟ ਨਿਕਲ ਜਾਂਦਾ ਭਾਜੀ।
ਹਾਂਜੀ।
ਤੇ ਉਹਦੇ ਵਿੱਚ ਇੱਕ ਤਾਂ ਦੋ ਫੋਟੋਆਂ ਦਾ ਲੱਗਦੀਆਂ ਨੇ ਐਪਲੀਕੈਂਟ ਦੀਆਂ, ਤੇ ਇੱਕ ਸਕੂਲ ਸਰਟੀਫਿਕੇਟ ਜਿਵੇਂ ਐਪਲੀਕੈਂਟ ਘੱਟੋ ਘੱਟ ਦਸਵੀਂ ਪਾਸ ਹੋਣਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ।
ਠੀਕ ਹੈ ਜੀ। ਬਿਲਕੁਲ ਜੀ।
ਦਸਵੀਂ ਹੋ ਗਿਆ, ਜਿਵੇਂ ਪਲੱਸ ਟੂ ਹੋ ਗਿਆ, ਬੀਏ, ਜਿਹੜੇ ਵੀ ਹੈਗਾ ਕੁਆਲੀਫਿਕੇਸ਼ਨ ਐਪਲੀਕੈਂਟ ਲਗਾ ਸਕਦਾ ਉੱਥੇ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਤੇ ਦੋ ਫੋਟੋਆਂ ਲੱਗਦੀਆਂ ਨੇ ਯਾਰ ਭਾਜੀ, ਤੇ ਇੱਕ ਆਧਾਰ ਕਾਰਡ ਦੀ ਕਾਪੀ ਲੱਗਦੀ ਆ।
ਬਿਲਕੁਲ ਜੀ।
ਹਾਂ।
ਜੇ ਆਪਾਂ ਪੋਸਟਾਂ ਦੀ ਗੱਲ ਕਰੀਏ ਨਵਨੀਤ ਭਾਜੀ, ਪ੍ਰੋਸੈਸ ਸਰਵਰ ਦੀਆਂ ਕਿੰਨੀਆਂ ਪੋਸਟਾਂ ਨੇ ਤੇ ਪੀਅਨ ਦੀਆਂ ਪੋਸਟਾਂ ਕਿੰਨੀਆਂ ਨੇ?
ਜੇ ਭਾਜੀ ਇੱਦਾਂ ਟੋਟਲ ਸਤਾਰਾਂ ਪੋਸਟਾਂ ਨੇ।
ਹਾਂਜੀ।
ਠੀਕ ਆ, ਜੋ ਪ੍ਰੋਸੈਸਰ ਸਰਵਰ ਦੀ ਪੋਸਟ ਨੇ, ਦੋ ਪ੍ਰੋਸੈਸਰ ਸਰਵਰ ਦੀ ਪੋਸਟਾਂ ਨੇ।
ਹਾਂਜੀ।
ਉਹਦੇ ਵਿੱਚ ਜੋ ਐਕਸ ਸਰਵਿਸਮੈਨ ਨੇ ਉਹਨਾਂ ਦੀ ਇੱਕ ਪੋਸਟ ਆ ਜੀ।
ਜੀ।
ਜੋ ਜਨਰਲ ਕਾਸਟ ਹੈ ਉਹਨਾਂ ਦੀ ਇੱਕ ਪੋਸਟ ਆ।
ਜੀ।
ਤੇ ਅਦਰ ਜਿਵੇਂ ਮੰਨ ਕੇ ਚੱਲੋ ਜੀ ਪੰਦਰਾਂ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚ ਪੀਨ।